ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਆਪਾਂ ਗੱਲ ਕਰਾਂਗੇ ਜਿਹੜਾ ਤੁਹਾਡਾ ਅਕੈਡਮਿਕ ਈਅਰ 2024-25 ਦੇ ਲਈ ਸਮਾਜਿਕ ਸਿੱਖਿਆ ਦਾ ਪੇਪਰ ਹੋਏਗਾ, ਉਹਦੇ ਲਈ ਆਪਾਂ ਇੱਕ ਮਾਡਲ ਟੈਸਟ ਪੇਪਰ ਹੱਲ ਕਰਾਂਗੇ। ਇਹਦੇ ਤੁਹਾਨੂੰ ਪਤਾ ਲੱਗ ਜਾਏਗਾ ਕਿੰਨੇ ਕਿੰਨੇ ਨੰਬਰ ਦੇ ਕਿਹੜੇ ਕਿਹੜੇ ਕੁਐਸਚਨ ਤੁਹਾਨੂੰ ਆਉਣਗੇ। ਦੂਸਰਾ ਇੰਪੋਰਟੈਂਟ ਕੁਐਸਚਨ ਇਹਦੇ ਵਿੱਚ, ਉਮੀਦ ਹੈ ਇਹਦੇ ਵਿੱਚੋਂ ਕੁਝ ਕੁਐਸਚਨ ਤੁਹਾਨੂੰ ਰਿਪੀਟ ਹੋ ਸਕਦੇ ਨੇ। ਤਾਂ ਭਾਗ ਊੜਾ ਦੇ ਵਿੱਚ ਪਹਿਲਾ ਕੁਐਸਚਨ ਹੈ, ਜੈਵਿਕ ਭੂਗੋਲ ਕੀ ਹੈ? ਹਾਂਜੀ ਬੇਟਾ, ਜੈਵਿਕ ਭੂਗੋਲ ਕੀ ਹੈ ਵੀ? ਜੀਵਤ ਚੀਜ਼ਾਂ ਦਾ ਵਿਆਪਕ ਅਧਿਐਨ। ਭਾਰਤ ਵਿੱਚ ਸੰਸਾਰ ਦੇ ਕਿੰਨੇ ਫੀਸਦੀ ਨਵਿਆਉਣਯੋਗ ਜਲ ਸਾਧਨ ਨੇ? ਹਾਂਜੀ, ਕਿੰਨੇ ਨੇ ਵੀ? 4%। ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਕਿਸ ਨੇ ਦਿੱਤੀ ਸੀ? ਐਡਮ ਸਮਿਥ ਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਸਰੋਤ ਉਧਾਰ ਦਾ ਰਸਮੀ ਸਰੋਤ ਨਹੀਂ ਹੈ? ਮਹਾਜਨ। 2011 ਦੀ ਜਨਗਣਨਾ ਅਨੁਸਾਰ ਭਾਰਤ ਦੀ ਕਿੰਨੇ ਪ੍ਰਤੀਸ਼ਤ ਜਨਸੰਖਿਆ ਗਰੀਬੀ ਰੇਖਾ ਤੋਂ ਥੱਲੇ ਰਹਿੰਦੀ ਸੀ? 21.9%। ਵਿਸ਼ਵ ਉਪਭੋਗਤਾ ਅਧਿਕਾਰ ਦਿਵਸ ਕਦੋਂ ਮਨਾਇਆ ਜਾਂਦਾ ਗਾ? 24 ਦਸੰਬਰ। ਸੱਜਣ ਠੱਗ ਨਾਲ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਿਸ ਸਥਾਨ ਤੇ ਹੋਈ ਸੀ? ਤਾਲੁੰਬਾ ਵਿਖੇ ਹੋਈ ਸੀ। ਗੁਰੂ ਅੰਗਦ ਦੇਵ ਜੀ ਕਦੋਂ ਜੋਤੀ ਜੋਤ ਸਮਾਏ? ਹਾਂਜੀ, ਕਦੋਂ ਜੋਤੀ ਜੋਤ ਸਮਾਏ ਵੀ? 1552 ਈਸਵੀ ਦੇ ਵਿੱਚ। ਭੰਗਾਣੀ ਦਾ ਯੁੱਧ ਕਦੋਂ ਲੜਿਆ ਗਿਆ? 1688 ਈਸਵੀ ਦੇ ਵਿੱਚ। ਦੇਸ਼ ਭਗਤੀ ਨਾਲ ਸੰਬੰਧਿਤ ਗੀਤ ਪਗੜੀ ਸੰਭਾਲ ਜੱਟਾ ਕਿਸ ਨੇ ਲਿਖਿਆ ਸੀ? ਹਾਂਜੀ, ਕਿਹਨੇ ਲਿਖਿਆ ਸੀ? ਬਾਂਕੇ ਦਿਆਲ ਨੇ। ਰਾਸ਼ਟਰਪਤੀ ਦੀ ਚੋਣ ਕਿਸ ਵਿਧੀ ਰਾਹੀਂ ਕੀਤੀ ਜਾਂਦੀ ਹੈ? ਅਪਰਤੱਖ ਵਿਧੀ ਨਾਲ। ਚੋਣ ਵਿਧੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ, ਪ੍ਰਤੱਖ ਤੇ ਅਪਰਤੱਖ। ਜਦੋਂ ਅਸੀਂ ਖੁਦ ਵੋਟਾਂ ਪਾ ਕੇ ਕਿਸੇ ਨੂੰ ਚੁਣਦੇ ਆਂਗੇ, ਉਹ ਪ੍ਰਤੱਖ ਵਿਧੀ ਹੈ। ਜਦੋਂ ਸਾਡੇ ਦੁਆਰਾ ਚੁਣੇ ਹੋਏ ਨੁਮਾਇੰਦੇ ਕਿਸੇ ਨੂੰ ਚੁਣਦੇ ਨੇ, ਉਹ ਅਪਰਤੱਖ ਵਿਧੀ ਹੈ। ਤਾਂ ਰਾਸ਼ਟਰਪਤੀ ਦੀ ਚੋਣ ਅਪਰਤੱਖ ਵਿਧੀ ਰਾਹੀਂ ਕੀਤੀ ਜਾਂਦੀ ਹੈ। ਰਾਜ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ ਵੀ? 6 ਸਾਲ। ਤੇ ਲੋਕ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ ਗਾ? 5 ਸਾਲ। ਇਸ ਤੋਂ ਬਾਅਦ ਖਾਲੀ ਥਾਵਾਂ ਨੇ ਆਪਣੇ ਕੋਲ, ਆਬਜੈਕਟਿਵ ਟਾਈਪ ਕੁਐਸਚਨ ਨੇ। ਪਹਿਲਾ ਹੈ, ਲੋਨਾਰ ਝੀਲ ਡੈਸ਼ ਰਾਜ ਵਿੱਚ ਸਥਿਤ ਹੈ। ਹਾਂਜੀ, ਕਿੱਥੇ ਸਥਿਤ ਹੈ ਵੀ ਇਹ? ਮਹਾਰਾਸ਼ਟਰ ਦੇ ਵਿੱਚ। ਦੂਸਰਾ, ਇੰਟਰਨੈਟ ਬੈਂਕਿੰਗ ਡੈਸ਼ ਦਾ ਇੱਕ ਆਧੁਨਿਕ ਰੂਪ ਹੈ ਵੀ। ਹਾਂਜੀ, ਆਧੁਨਿਕ ਵਿੱਤ ਪ੍ਰਣਾਲੀ ਦਾ, ਆਧੁਨਿਕ ਵਿੱਤ ਪ੍ਰਣਾਲੀ ਦਾ। ਗੁਰੂ ਨਾਨਕ ਦੇਵ ਜੀ ਨੂੰ ਡੈਸ਼ ਦੀ ਪਾਠਸ਼ਾਲਾ ਵਿੱਚ ਪੜ੍ਹਨ ਲਈ ਭੇਜਿਆ ਗਿਆ। ਹਾਂਜੀ, ਪਾਂਧੇ ਦੀ ਪਾਠਸ਼ਾਲਾ ਦੇ ਵਿੱਚ। ਪੰਜਾਬ ਰਾਜ ਤੋਂ ਲੋਕ ਸਭਾ ਦੇ ਵਿੱਚ ਕਿੰਨੇ ਮੈਂਬਰ ਚੁਣ ਕੇ ਆਉਂਦੇ ਨੇ ਵੀ? 13, ਰਾਜ ਸਭਾ ਦੇ ਵਿੱਚ 7। ਅੱਗੇ ਸਹੀ ਗਲਤ ਨੇ। ਡਾਕਟਰ ਰਜਿੰਦਰ ਸਿੰਘ ਨੂੰ ਭਾਰਤ ਦਾ ਜਲ ਪੁਰਸ਼ ਕਿਹਾ ਜਾਂਦਾ ਹੈਗਾ, ਇਹ ਸਹੀ ਹੈ। ਵਿਕਾਸ ਦੇ ਨਾਲ ਨਾਲ ਪ੍ਰਾਥਮਿਕ ਖੇਤਰ ਦੀ ਤੁਲਨਾਤਮਕ ਮਹੱਤਤਾ ਵਿੱਚ ਵਾਧਾ ਹੁੰਦਾ, ਇਹ ਵੀ ਸਹੀ ਹੈ। ਗੁਰੂ ਅਮਰਦਾਸ ਜੀ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ, ਗਲਤ। ਲੋਕ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ 30 ਸਾਲ ਹੋਣੀ ਚਾਹੀਦੀ ਹੈ, ਇਹ ਵੀ ਗਲਤ। ਕਿੰਨੀ ਹੋਣੀ ਚਾਹੀਦੀ ਹੈ ਵੀ ਇੱਥੇ? 25 ਸਾਲ ਹੋਣੀ ਚਾਹੀਦੀ ਹੈਗੀ। ਠੀਕ। ਅੱਗੇ ਕੁਐਸਚਨ ਨੇ ਵੀ, ਨਿਰਮਾਣ ਤੋਂ ਕੀ ਭਾਵ ਹੈ? ਉਪਭੋਗਤਾ ਸੁਰੱਖਿਆ ਐਕਟ ਕਦੋਂ ਬਣਾਇਆ ਗਿਆ ਸੀ? ਚਾਬੀਆਂ ਵਾਲਾ ਮੋਰਚਾ ਕਿਉਂ ਲੱਗਿਆ? ਠੀਕ ਹੈ, ਲੋਕਤੰਤਰ ਤੋਂ ਤੁਸੀਂ ਕੀ ਸਮਝਦੇ ਹੋਗੇ? ਠੀਕ ਹੈ, ਇਹ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ, ਤੁਸੀਂ ਵੇਖ ਲਿਓ। ਉਹਦੇ ਵਿੱਚੋਂ ਬਹੁਤ ਸੌਖੇ ਸੌਖੇ ਕੁਐਸਚਨ ਹੈਗੇ। ਇਹਦੇ ਵਿੱਚ ਕਾਫੀ ਕੁਐਸਚਨ ਨੇ ਵੀ, ਉਮੀਦ ਹੈ ਇਹਦੇ ਵਿੱਚੋਂ ਕੁਝ ਕੁਐਸਚਨ ਤੁਹਾਡੇ ਜਿਹੜੇ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਹੈਗੇ। ਤੁਸੀਂ ਇਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਯਾਦ ਕਰਨਾਗਾ।
ਤਾਂ ਪਿਆਰੇ ਵਿਦਿਆਰਥੀਓ, ਪਹਿਲਾ ਕੁਐਸਚਨ ਸੀ ਆਪਣੇ ਕੋਲ ਵੀ ਨਿਰਮਾਣ ਸਨਅਤਾਂ, ਜੋ ਸਨਅਤਾਂ ਕਿਸੇ ਵੀ ਤਰ੍ਹਾਂ ਦੇ ਕੱਚੇ ਮਾਲ ਨੂੰ ਵਧੇਰੇ ਕੀਮਤੀ ਤੇ ਨਵੇਂ ਪੱਖ ਤੋਂ ਵਰਤਣਯੋਗ ਵਸਤੂ ਵਿੱਚ ਬਦਲ ਦਿੰਦੀਆਂ ਨੇ, ਉਹਨੂੰ ਅਸੀਂ ਨਿਰਮਾਣ ਸਨਅਤਾਂ ਕਹਿੰਦੇ ਹੈਗੇ। ਉਪਭੋਗਤਾ ਸੰਰਖਣ ਐਕਟ 1986 ਦੇ ਵਿੱਚ ਪਾਸ ਹੋਇਆ ਸੀ, ਠੀਕ ਹੈ। ਤੀਸਰਾ ਕੁਐਸਚਨ ਸੀ ਵੀ ਆਪਣੇ ਕੋਲ ਚਾਬੀਆਂ ਵਾਲਾ ਮੋਰਚਾ ਕਿਉਂ ਲੱਗਿਆ ਸੀ? ਠੀਕ ਹੈ, ਕਿਉਂਕਿ ਅੰਗਰੇਜ਼ ਸਰਕਾਰ ਸੀ ਵੀ ਉਹਨਾਂ ਨੇ ਜਿਹੜਾ ਦਰਬਾਰ ਸਾਹਿਬ ਸੀ ਅੰਮ੍ਰਿਤਸਰ, ਠੀਕ ਹੈ, ਉੱਥੋਂ ਦੇ ਗੋਲਕ ਦੀਆਂ ਚਾਬੀਆਂ ਅੰਗਰੇਜ਼ਾਂ ਕੋਲ ਸੀ, ਉਹ ਚਾਬੀਆਂ ਪ੍ਰਾਪਤ ਕਰਨ ਦੇ ਲਈ ਚਾਬੀਆਂ ਵਾਲਾ ਮੋਰਚਾ ਲਗਾਇਆ ਗਿਆ ਸੀ। ਲੋਕਤੰਤਰ ਦਾ ਅਰਥ ਹੈ ਲੋਕਾਂ ਦਾ, ਲੋਕਾਂ ਲਈ ਅਤੇ ਲੋਕਾਂ ਦੁਆਰਾ ਸ਼ਾਸਨ। ਇਹ ਤੁਸੀਂ ਬਹੁਤ ਵਾਰੀ ਪੜ੍ਹਿਆ ਹੈਗਾ। ਇਸ ਤੋਂ ਬਾਅਦ ਤੁਹਾਡੇ ਕੋਲ 5-5 ਅੰਕਾਂ ਵਾਲੇ 4 ਕੁਐਸਚਨ ਹੋਣਗੇ ਵੀ ਜਾਂ ਦੇ ਵਿੱਚ ਤੁਸੀਂ ਇਹਨਾਂ ਦੇ ਵਿੱਚੋਂ ਕੋਈ 4 ਕਰਨੇ ਹੋਣਗੇ। ਇੱਕ ਆਪਣੇ ਕੋਲ ਆਏਗਾ 4 ਨੰਬਰ ਦਾ ਵੀ ਸਰੋਤ ਆਧਾਰਿਤ ਪ੍ਰਸ਼ਨ, ਠੀਕ। ਇਹ ਆਪਾਂ ਵੇਖ ਲੈਂਦੇ ਹੈਗੇ ਜੋ ਜਿਵੇਂ ਪਹਿਲਾ ਗਾ, ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਸਿਧਾਂਤ ਕੀ ਹੈ ਵੀ, ਇਹ ਆਪਾਂ ਨੂੰ ਟੌਪਿਕ ਵੀ ਹੈਗਾ, ਠੀਕ ਹੈ। ਉਹ ਹੈਗੀ ਗੁੱਟ ਨਿਰਲੇਪਤਾ ਨੀਤੀ ਜਾਂ ਗੁੱਟਾਂ ਤੋਂ ਦੂਰ ਰਹਿਣਾ, ਠੀਕ ਹੈ, ਗੁੱਟ ਨਿਰਲੇਪ ਨੀਤੀ। ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਰੂਸ ਤੇ ਅਮਰੀਕਾ ਵਿਚਕਾਰ ਕਿਹੜਾ ਯੁੱਧ ਚੱਲਿਆ ਬੇਟਾ? ਹਾਂਜੀ, ਇਸ ਨੂੰ ਆਪਾਂ ਬੋਲਦੇ ਹਾਂ ਵੀ ਸ਼ੀਤ ਯੁੱਧ। ਕਿਹੜਾ ਯੁੱਧ? ਸ਼ੀਤ ਯੁੱਧ, ਸਿਰਫ ਗੱਲਾਂ ਬਾਤਾਂ ਵਾਲਾ ਯੁੱਧ। ਇੰਗਲਿਸ਼ 'ਚ ਇਹਨੂੰ ਅਸੀਂ ਬੋਲਦੇ ਹਾਂ ਵੀ ਕੋਲਡ ਵਾਰ, ਕੋਲਡ ਵਾਰ। ਤੀਸਰਾ, ਗੁੱਟ ਨਿਰਲੇਪ ਅੰਦੋਲਨ ਉੱਤੇ ਨੋਟ ਲਿਖੋ ਵੀ ਇਹਦੇ ਵਿੱਚ ਉੱਤਰ ਇਹਦਾ ਗੁੱਟ ਨਿਰਲੇਪ ਦਾ ਅਰਥ ਹੈ ਆਹ ਵਾਲਾ ਸਾਰਾ, ਠੀਕ। ਇਸ ਤੋਂ ਬਾਅਦ ਵੀ ਨਕਸ਼ਾ ਕਾਰਜ ਹੈ, ਠੀਕ ਹੈ, 4-4 ਨੰਬਰ ਦੇ ਆਪਣੇ ਕੋਲ 2 ਨਕਸ਼ੇ ਨੇ ਭੂਗੋਲ ਅਤੇ ਇਤਿਹਾਸ ਦਾ। ਇਹ ਨਕਸ਼ੇ ਵਾਲੀ ਵੀਡੀਓ ਬੇਟਾ ਆਪਾਂ ਇਸ ਵੀਡੀਓ ਦੇ ਐਂਡ ਦੇ ਵਿੱਚ ਲਾ ਦਾਂਗੇ, ਉਹਦੇ ਵਿੱਚ ਮੈਂ ਸਾਰੇ ਨਕਸ਼ੇ ਹੱਲ ਕੀਤੇ ਨੇ ਭੂਗੋਲ ਦੇ ਵੀ ਤੇ ਇਤਿਹਾਸ ਦੇ। ਤੁਸੀਂ ਉਹ ਨਕਸ਼ੇ ਦੇਖ ਕੇ ਆਪਣੀ ਤਿਆਰੀ ਪੇਪਰ ਦੀ ਕਰ ਸਕਦੇ ਹੋ, ਠੀਕ ਹੈ ਬੇਟਾ। ਪੇਪਰ ਲਈ ਤੁਹਾਨੂੰ ਸਾਰਿਆਂ ਨੂੰ all the best, thank you.